2027 ਵਿੱਚ ਬਣੂ ਅਕਾਲੀ ਸਰਕਾਰ। ਵੀਡੀਓ ਕਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਜੋ ਬਾਹਰ ਬੈਠੇ ਹੋਏ NRI ਦੇ ਵੱਲੋਂ ਇਹ ਸੁਨੇਹਾ ਦਿੱਤਾ ਗਿਆ। ਵੀਡੀਓ ਕਾਲ ਦੇ ਵਿੱਚ ਜੋ ਇਹ ਗੱਲ ਆਖੀ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਇਹ ਸੁਣ ਕੇ ਖੁਸ਼ ਹੋ ਰਹੇ ਨੇ। ਉਹ ਕੌਣ ਹੈ ਸ਼ਖਸ ਜਿਸ ਨੇ 2027 ਦੇ ਵਿੱਚ ਅਕਾਲੀ ਸਰਕਾਰ ਬਣਾਉਣ ਲਈ ਵੀਡੀਓ ਕਾਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ? ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। 2027 ਦੀਆਂ ਵਿਧਾਨ ਸਭਾ ਚੋਣਾਂ, ਸਮਾਂ 1 ਸਾਲ ਬਾਕੀ, ਜੋ ਸ਼੍ਰੋਮਣੀ Akalidal ਬਾਦਲ ਦੀ ਸਰਕਾਰ ਬਣਨ ਦੇ ਵੱਡੇ ਦਾਅਵੇ ਹੋ ਗਏ ਨੇ। 2027 ਦੇ ਵਿੱਚ ਪੱਕੀ ਸ਼੍ਰੋਮਣੀ Akalidal ਦੀ ਸਰਕਾਰ ਬਣੇਗੀ, ਜਿਸ ਨੂੰ ਲੈ ਕੇ Akalidal ਪਾਰਟੀ ਦੇ ਵੱਲੋਂ ਵੀ ਇਹ ਦਾਅਵੇ ਕੀਤੇ ਜਾ ਰਹੇ ਨੇ। ਜੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ Akalidal ਨੂੰ ਲੋਕਾਂ ਨੇ ਸਾਥ ਦਿੱਤਾ, Akalidal ਪਾਰਟੀ ਦੂਸਰੇ ਨੰਬਰ ਤੇ ਆਈ। ਉਸ ਸਮੇਂ ਤੋਂ ਲੈ ਕੇ ਬਾਅਦ ਵਿੱਚ ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਉਸ ਵਿੱਚ ਵੀ ਸ਼੍ਰੋਮਣੀ Akalidal ਦੇ ਜੋ ਜ਼ਿਲ੍ਹਾ ਮੁਕਤਸਰ ਤੇ ਬਠਿੰਡਾ ਦੇ ਵਿੱਚ ਲੋਕਾਂ ਨੇ Akalidal ਦੇ ਉਮੀਦਵਾਰਾਂ ਨੂੰ ਜਿਤਾਇਆ। ਸੋ Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ Akalidal ਲਈ ਦਿਨ ਰਾਤ ਆਪਣੇ ਵਰਕਰਾਂ ਨੂੰ ਮਜ਼ਬੂਤ ਕਰ ਰਹੇ ਨੇ। ਦੂਸਰੇ ਪਾਸੇ ਜੋ ਬਾਹਰ ਬੈਠੇ ਹੋਏ NRI ਜਿਹੜੇ ਉਹ ਵੀ Akalidal ਦੇ ਲਈ ਮਿਹਨਤ ਕਰ ਰਹੇ ਨੇ ਤੇ Akalidal ਦੀ ਸਰਕਾਰ ਬਣਾਉਣ ਲਈ ਉਹਨਾਂ ਦੇ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਹੀ ਲੋਕ ਸਭਾ ਚੋਣਾਂ ਦੇ ਸਮੇਂ Akalidal ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਉਸ ਸਮੇਂ ਐਂ ਲੱਗਦਾ ਸੀ ਕਿ Akalidal ਬਿਲਕੁਲ ਹਾਸ਼ੀਏ ਤੇ ਚਲਾ ਗਿਆ ਹੈ, ਪਰ ਹੌਲੀ ਹੌਲੀ Akalidal ਨੂੰ ਲੋਕਾਂ ਨੇ ਫਿਰ ਮਜ਼ਬੂਤ ਕੀਤਾ ਤੇ ਲੋਕ ਅੱਜ ਅਕਾਲੀ ਸਰਕਾਰ ਨੂੰ ਯਾਦ ਕਰ ਰਹੇ ਨੇ। ਜੋ ਅਕਾਲੀ ਭਾਜਪਾ ਸਰਕਾਰ ਸਮੇਂ ਵਿਕਾਸ ਹੋਇਆ, ਉਹ ਵਿਕਾਸ ਨੂੰ ਅੱਜ ਲੋਕ ਦੇਖ ਰਹੇ ਨੇ, ਜਿਸ ਕਰਕੇ ਫਿਰ Akalidal ਦੀ ਸਰਕਾਰ ਬਣਨ ਵਾਸਤੇ ਜੋ ਲੋਕਾਂ ਦੇ ਵੱਲੋਂ ਇਹ ਹਰ ਰੋਜ਼ ਮੀਡੀਆ ਦੇ ਵਿੱਚ ਜਾ ਕੇ ਚਰਚਾਵਾਂ ਚੱਲੀਆਂ ਹੋਈਆਂ ਨੇ। ਸੋ Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ NRI phone ਕਰਕੇ ਇਹ ਦੱਸ ਰਹੇ ਨੇ ਕਿ 2027 ਵਿੱਚ ਪੱਕੀ Akalidal ਦੀ ਸਰਕਾਰ ਬਣੇਗੀ। ਜੋ ਅੱਜ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਚਰਚਾਵਾਂ ਬਹੁਤ ਹੀ ਤੇਜ਼ ਹੋ ਗਈਆਂ ਨੇ। ਸੋਸ਼ਲ ਮੀਡੀਆ ਤੇ ਮਸ਼ਹੂਰ ਸ਼ਖਸੀਅਤ ਚੀਮਾ ਬਾਈ, ਜਿਨ੍ਹਾਂ ਨੇ ਸ਼੍ਰੋਮਣੀ Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਵੀਡੀਓ ਕਾਲ ਕੀਤੀ ਹੈ, ਜੋ ਵੀਡੀਓ ਕਾਲ ਵਾਇਰਲ ਹੋਈ ਹੈ, ਉਸ ਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਹੁਣ Akalidal ਦੀ ਸਰਕਾਰ 2027 ਵਿੱਚ ਪੱਕੀ ਬਣੇਗੀ। ਚੀਮਾ ਬਾਈ ਨੇ ਸੁਖਬੀਰ ਬਾਦਲ ਦੇ ਸਾਹਮਣੇ ਜੋ ਭਵਿੱਖਬਾਣੀ ਕਰ ਦਿੱਤੀ ਹੈ, ਜਿਸ ਨੇ ਸਭ ਦਾ ਧਿਆਨ ਖਿੱਚ ਲਿਆ ਹੈ। ਜੋ ਤੁਹਾਨੂੰ ਅਸੀਂ ਉਹ ਵੀਡੀਓ ਕਾਲ ਸੁਣਾਉਂਦੇ ਹਾਂ, ਜੋ ਚੀਮਾ ਬਾਈ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਇਹ ਵੀਡੀਓ ਕਾਲ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ।
ਹੋਰ ਠੀਕ ਹੋ?
ਵਧੀਆ ਵਧੀਆ।
ਭਾਈ ਤੈਨੂੰ ਵੇਖ ਕੇ।
ਵਧੀਆ, ਕਿੱਥੇ ਬੈਠੇ ਆ?
ਮੈਂ ਭਾਈ ਕੈਨੇਡਾ ਜੀ ਇਸ ਟਾਈਮ।
ਤੇ ਬਾਹਰ ਤਾਂ ਜੰਮੇ ਪਏ ਹੋਣੇ ਸਾਰੇ ਬਰਫ਼ ਨਾਲ।
ਹਾਂਜੀ, ਬੜੀ ਬਰਫ਼ ਪੈਣੀ।
ਚੀਮੇ, ਕਿੱਦਣ ਆਉਣਾ ਤੁਸੀਂ? ਕਿੱਦਣ ਆਉਣਾ?
ਤੁਸੀਂ ਭਾਈ, ਤੁਸੀਂ ਹੁਕਮ ਲਾਓ, ਜਦੋਂ ਕਹੋਗੇ ਆ
5 ਨੂੰ ਆ ਜਾਓਗੇ ਨਾ? 5 ਨੂੰ?
5 ਨੂੰ ਆ ਜਾਵਾਂਗੇ ਭਾਈ, ਨਾਲ ਹੀ ਆਪਾਂ ਹਮੇਸ਼ਾ ਸ਼ੁਰੂ।
ਚਲੋ, thank you.
ਤੇ ਐਰਕਾ ਸਰਕਾਰ ਵੀ ਆਪਣੀ ਹੈ, ਪੱਕੀ ਗੱਲ ਹੈ।
ਸਾਰੇ ਇੱਕ ਪਾਸੇ ਲੱਗ ਜਾਓ, ਆ ਗਏ, ਆ ਗਏ।
ਇੱਕ ਨਾ ਸਰ, ਇਹ ਚੀਮਾ ਜੋ ਕਹਿ ਦਿੰਦਾ ਨਾ, ਮੰਨ ਲਓ ਸਾਰੇ ਨਿਊਜ਼ ਉਦੋਂ ਹੀ ਕਿ ਜੋ ਚੀਮੇ ਨੇ ਕਹਿਣਾ ਹੁੰਦਾ ਹੀ ਹੁੰਦਾ।
ਹਾਂਜੀ, ਹਾਂਜੀ।
ਚਲੋ, ਮਿਲਦੇ ਆ ਫਿਰ ਬਾਈ।
ਠੀਕ।
ਸੋ ਇਹ ਸੀਗਾ ਚੀਮਾ ਬਾਈ, ਜਿਸ ਨੇ ਬਾਹਰ ਬੈਠ ਕੇ ਸੁਖਬੀਰ ਬਾਦਲ ਨੂੰ ਵੀਡੀਓ ਕਾਲ ਕੀਤੀ ਏ ਤੇ Akalidal ਦੀ ਸਰਕਾਰ ਬਣਾਉਣ ਦਾ ਉਹਨਾਂ ਨੇ ਦਾਅਵਾ ਕੀਤਾ ਹੈ, ਜੋ ਇਸ ਵੀਡੀਓ ਨੇ ਸਾਰੇ ਪਾਸੇ ਤਰਥੱਲੀ ਮਚਾ ਦਿੱਤੀ ਹੈ। ਇਸ ਵੀਡੀਓ ਕਾਲ ਦੇ ਵਿੱਚ ਜੋ ਦੇਖਿਆ ਜਾ ਰਿਹਾ ਕਿ ਚੀਮਾ ਬਾਈ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਕਰ ਰਹੇ ਨੇ। ਗੱਲਬਾਤ ਦੇ ਦੌਰਾਨ ਚੀਮਾ ਬਾਈ ਨੇ ਦਾਅਵਾ ਕੀਤਾ ਕਿ 2027 ਵਿੱਚ ਪੰਜਾਬ ਵਿੱਚ Akalidal ਦੀ ਸਰਕਾਰ ਪੱਕਾ ਬਣੇਗੀ ਔਰ ਉਹਨਾਂ ਨੇ ਭਵਿੱਖਬਾਣੀ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਚੀਮਾ ਬਾਈ ਜਿਹੜੀ ਵੀ ਭਵਿੱਖਬਾਣੀ ਕਰਦੇ ਨੇ, ਉਹ ਸੱਚ ਹੁੰਦੀ ਏ। ਮੀਡੀਆ ਦੇ ਵਿੱਚ ਬਹੁਤ ਵੱਡੀ ਚਰਚਾ ਹੈ। ਚੀਮਾ ਬਾਈ ਦੇ ਵੱਲੋਂ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣ ਦਾ ਭਵਿੱਖਬਾਣੀ ਕੀਤੀ ਗਈ ਸੀ ਤੇ ਕਾਂਗਰਸ ਦੀ ਸਰਕਾਰ ਬਣੀ ਔਰ 2022 ਦੇ ਵਿੱਚ ਚੀਮਾ ਬਾਈ ਨੇ ਬਦਲਾਅ ਦੀ ਸਰਕਾਰ ਦਾ ਭਵਿੱਖਬਾਣੀ ਕੀਤੀ ਸੀ ਤੇ ਬਦਲਾਅ ਦੀ ਸਰਕਾਰ ਬਣੀ। ਹੁਣ ਇਹ ਫਿਰ ਭਵਿੱਖਬਾਣੀ ਕੀਤੀ ਹੈ, 2027 ਵਿੱਚ Akalidal ਦੀ ਸਰਕਾਰ ਬਣੇਗੀ। ਹੁਣ ਇਹ ਸੱਚ ਹੋਵੇਗੀ ਜਾਂ ਨਹੀਂ, ਇਹ ਤਾਂ ਹੁਣ ਸਮਾਂ ਦੱਸੇਗਾ, ਪਰ ਚੀਮਾ ਬਾਈ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਇਹ ਵੀਡੀਓ ਕਾਲ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ, ਇਸ ਨੇ ਪੂਰੇ ਤਰਥੱਲੀ ਮਚਾ ਦਿੱਤੀ ਹੈ ਮੀਡੀਆ ਦੇ ਵਿੱਚ।